ਕੋਣ ਹੈ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਖਾਂਦੀ ਰਹੀ ਚੂਹੇ ਟੁਕਦੇ ਰਹੇ ਢੂੜ ਜੰਮ ਗਈ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਜੰਡਾ ਛਾੜ ਲਓ ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜੀ ਆਗੇ ਰਾਜਨੀਤੀ ਜਦੋਂ ਮਰਜੀ ਚੱਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਆਂ ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਏ ਹਾਂ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ 'ਚ ਰਾਜਨੀਤੀ ਦੀ ਕੋਈ ਸੇਵਾ ਕਰਨੀ ਹੈ ਇਦਾਂ ਨਹੀਂ ਚੱਲਣਾ ਕੰਮ ਆਓ ਮੈਂ ਕਹਿੰਦਾ ਆਓ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਪਰ ਇੱਥੇ ਰੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਂਦੇ ਆ ਜੋ ਵੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਸੂਟਾਂ ਵਰਗ ਹੈ ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ ਇੱਕ ਵਾਰੀ ਆਪਣੇ ਕੋਲੇ ਗਿਆ ਆਪਾਂ ਕਹਿੰਨਾ ਤਿੰਨ ਕ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਛਾੜ ਦਿਆਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ 'ਚ ਉਹ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਛਾੜ ਦਿਆਂਗੇ ਹੁ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਫਾਫੇ 'ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਫਾਫੇ 'ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੁਣ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਬੀਅਦਮੇ ਮਿਲਿਆ ਸੀ ਇੱਥੇ ਇਹਨਾਂ ਦੇ ਤਰਥੱਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਇਹਨਾਂ ਦਾ ਆਜੰਡਾ ਹੈ ਬਸ ਹੋਰ ਕੋਈ ਆਜੰਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀ ਤੋਂ ਮੰਗੋਂਗੇ ਸুইস ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਹੈ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ بڑے ਨਾਮ ਸ਼ੋਹਰਤਾ ਰੁਤਬੇ ਦਿੱਤੇ ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ ਔਰ ਐਸੇ ਜਨਮ ਚ ਅਗਲਾ ਜਨਮ ਕਿਨੇ ਦੇਖਿਆ ਅਸੀਂ ਦੇਵਾਂਗੇ ਅਸੀਂ ਤੁਗਣਾ ਤਿਗਣਾ ਕਰਕੇ ਪੰਜਾਬ ਦਾ ਕਰਜ਼ਾ ਮੋੜਾਂਗੇ ਜਿਹੜਾ ਸਾਡੇ ਸਿਰ ਸ਼ੋਹਰਤਾ ਦਾ ਕਰਜ਼ਾ ਰੁਤਬਿਆਂ ਦਾ ਕਰਜ਼ਾ ਚਾੜਿਆ ਲੋਕਾਂ ਨੇ ਅਸੀਂ ਉਹਨੂੰ ਵਰਤਾਂਗੇ ਤੁਹਾਡੇ ਵਾਸਤੇ ਵਰਤਾਂਗੇ ਲੋਕਾਂ ਵਾਸਤੇ ਵਰਤਾਂਗੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ ਕੁਝ ਕਿਸਾਨਾਂ ਨੂੰ ਸਿੰਬੋਲਿਕ ਚੈੱਕ ਦੇ ਕੇ ਅੱਜ ਸ਼ੁਰੂਆਤ ਕਰ ਦਿੰਨੇ ਆ ਤੇ ਬਾਅਦ ਚ ਤੁਹਾਨੂੰ ਹਰ ਰੋਜ਼ ਤੁਹਾਡੇ ਖਾਤਿਆਂ ਚ ਪੈਸੇ ਆਉਂਦੇ ਰਹਿਣਗੇ ਤੇ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਛੇਤੀ ਤੋਂ ਛੇਤੀ ਜ਼ਿੰਦਗੀ ਲਈ ਤੇ ਆਵੇ ਤੁਹਾਡੇ ਬੱਚੇ ਸਕੂਲਾਂ ਜਾਣ ਕਾਲਜਾਂ ਜਾਣ ਤਰੱਕੀਆਂ ਕਰਨ ਤੁਸੀਂ ਖੇਤਾਂ ਚ ਜਾਓ ਔਰ ਖੇਤਾਂ ਚੋਂ ਫੇਰ ਸੋਨਾ ਉਗਾ ਕੇ ਅੱਪਾ ਫੇਰ ਪੰਜਾਬ ਨੂੰ ਛਿੰਝਾਂ ਵਾਲਾ ਕੁਸ਼ਤੀਆਂ ਵਾਲਾ ਕਬੱਡੀਆਂ ਵਾਲਾ ਗਿੱਧਿਆਂ ਵਾਲਾ ਪੰਗੜਿਆਂ ਵਾਲਾ ਪੰਜਾਬ ਬਣਾ ਸਕੀਏ ਤੁਸੀਂ